ਅੰਮ੍ਰਿਤਸਰ ਵਿੱਚ ਮੇਰੀ ਪਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਨ ਵਿਆਪ ਉਰਪ ਦੇ ਸੰਬੰਧ ਦੇ ਵਿੱਚ ਅੱਜ ਵਿਸ਼ਾਲ ਅਤੇ ਸ਼ਾਨਦਾਰ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਇਹ ਧਾਰਮਿਕ ਸਮਾਗਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਪ ਉਰਪ ਸੇਵਾ ਸੁਸਾਇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਰਵਾਇਆ ਗਿਆ ਜਿਸ ਵਿੱਚ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਨਗਰ ਕੀਰਤਨ ਸੁਸਾਇਟੀ ਦੇ ਮੁਖ ਸੇਵਾਦਾਰ ਰਸਵਿੰਦਰ ਸਿੰਘ ਪੱਪੀ ਅਤੇ ਸੁਖਰਾਜ ਸਿੰਘ ਦੀ ਦੇਖਰੇਖ ਹੇਠ ਭਗਤੀ ਮਈ ਦੇ ਸੁੱਚੇ ਟੰਗ ਦੇ ਨਾਲ ਸੰਪੰਨ ਹੋਇਆ। ਨਗਰਵਾਦੀ ਨਗਰਪਾਲਿਕਾ ਦੇ ਕੋਲੋਂ ਮਦਦ ਕੋਲੋਂ ਬੰਦਿਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਜ ਖਾਨ ਸ੍ਰੀ ਹਰਮੰਦਰ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਸਮੁੱਚੇ ਪ੍ਰਬੰਧ ਦੇ ਸਹਿਯੋਗ ਦੇ ਨਾਲ ਲੋਕਾਂ ਸੰਗਤਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਜੋ ਗੁਰੂ ਹਰਗੋਬਿੰਦ ਪਾਸ਼ਾ ਜੀ ਦੇ ਵਿਆਹਪੁਰਬ ਨੂੰ ਸਮਰਪਿਤ ਇਹ ਨਗਰ ਕੀਰਤਨ ਗੁਰਦੁਆਰਾ ਗੁਰੂ ਕੇ ਮੈਲ ਤੋਂ ਆਰੰਭ ਹੋਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਮੱਖ-ਮੱਖ ਬਰਾਜ ਬਜਾਰਾ ਸਾਡੀ ਹੁੰਦਾ ਹੋਇਆ ਗੁਰਦੋਰਾ ਅਟਾਰੀ ਸਾਹਿਬ ਵਿਖੇ ਸੰਪੰਨ ਹੋਵੇਗਾ ਇਸ ਨਗਰ ਕੀਰਤਨ ਵਿੱਚ ਲੋਕਲ ਸੰਗਤਾਂ ਦਾ ਭਾਰੀ ਉਤਸ਼ਾਹ ਹੁੰਦਾ ਹੈ ਨਿਤਾ ਪ੍ਰਤੀ ਸੇਵਾ ਕਰਨ ਵਾਲੇ ਗੁਰਦੋਰਾ ਗੁਰੂ ਕੇ ਮਹਿਲ ਵਿਖੇ ਜਿਹੜੀਆਂ ਸਮੂਹ ਸੰਗਤਾਂ ਨੇ ਇਹਨਾਂ ਦੇ ਮਨ ਦਾ ਚਾਹੋ ਹੈ ਇਹ ਹਰ ਸਾਲ ਇੱਕ ਗੁਰੂ ਦੇ ਮੈਲ ਤੋਂ ਗੁਰਦਰਾ ਗੁਰੂ ਦੇ ਮੈਲ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਹੈ ਗੁਰੂ ਹਰਕ੍ਰਿਸ਼ਨ ਪਾਸ਼ਾ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਗੁਰਦਰਾ ਅਟਾਰੀ ਸਾਹਿਬ ਇੱਕ ਨਗਰ ਕੀਰਤਨ ਸੰਪਾਦਨਾ ਜੋ ਅੱਜ ਵੀ ਬੜੀ ਉਤਸ਼ਾਹ ਨਾਲ ਬੜੀ ਇਤਿਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਸੰਗਤਾਂ ਦਾ ਪਾਰਟੀ ਇਕੱਠ ਹੈ ਗੁਰੂ ਸਾਹਿਬ ਕਿਰਪਾ ਕਰਨ ਸਿ ਆਪਣੇ ਪੁੱਤਿਆਂ ਦੇ ਆਪਣੇ ਗੁਰੂ ਸਾਹਿਬਾਨ ਦੇ ਦਿਨ ਦਿਹਾੜ ਮਨਾਉਂਦੇ ਰਹੀਏ ਇਹੀ ਸਾਰੀ ਸੰਗਤ ਨੂੰ ਸੰਦੇਸ਼ ਹੈ ਗੁਰੂ ਸਾਹਿਬ ਕਿਰਪਾ ਕਰਨ ਆਪਣੀ ਬਾਣੀ ਦੇ ਨਾਲ ਜੁੜੀ ਰੱਖਣ ਇਹੀ ਸਭਨਾਂ ਨੂੰ ਤਿਆਰ ਪ੍ਰੇਰਣਾ ਹੈ ਗੁਰੂ ਕਿਰਪਾ ਕਰੇ ਕਦੇ ਹੀ ਅਸੀਂ ਸਿੱਖੀ ਦੇ ਨਾਲ ਪਰਪਤ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ